ਵੀਡੀਓ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ। ਅੱਜ ਦਿਨ ਚੜ੍ਹਦੇ ਹੀ ਅਣਪਛਾਤੇ ਚੋਰਾਂ ਦੇ ਵੱਲੋਂ ਸਾਦਿਕ ਫਿਰੋਜ਼ਪੁਰ ਰੋਡ ਤੇ ਤਿੰਨ ਦੁਕਾਨਾਂ ਨੂੰ ਆਪਣਾ ਨਿਸ਼ਾਨਾ ਬਣਾਇਆ। ਦੱਸਦੀ ਹੈ ਕਿ ਸਾਦਿਕ ਫਿਰੋਜ਼ਪੁਰ ਰੋਡ ਤੇ ਤਿੰਨ ਦੁਕਾਨਾਂ, ਹਰਜੀਤ ਸਿੰਘ, ਤਰਨਦੀਪ ਸਿੰਘ ਤੇ ਆਸਾ ਸਿੰਘ ਸਾਬਕਾ ਫੌਜੀ ਦੀ ਦੁਕਾਨ ਹੈ, ਜਿਨ੍ਹਾਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਵਿੱਚੋਂ ਕੁਝ ਸਮਾਨ ਵੀ ਚੋਰੀ ਕੀਤਾ ਗਿਆ। ਲਗਭਗ ਕਰੀਬ ਦੋ ਕੁ ਵਜੇ ਤਰਨਦੀਪ ਸਿੰਘ ਨੇ ਆਪਣੇ ਮੋਬਾਈਲ ਤੇ ਦੁਕਾਨ ਦੇ ਕੈਮਰੇ ਚਲਾ ਕੇ ਦੇਖੇ ਤਾਂ ਕੈਮਰੇ ਨਹੀਂ ਚੱਲੇ। ਉਹਨਾਂ ਨੂੰ ਦੁਕਾਨ ਤੇ ਸ਼ੱਕ ਪਿਆ। ਉਹ ਕਰੀਬ ਦੋ ਵਜੇ ਆਪਣੀ ਦੁਕਾਨ ਤੇ ਆਪਦੇ ਡੈਡੀ ਨੂੰ ਨਾਲ ਲੈ ਕੇ ਮੋਟਰਸਾਈਕਲ ਤੇ ਆਏ ਤੇ ਦੁਕਾਨ ਦੇ ਬਾਹਰ ਦੇ ਵਿੱਚ ਇੱਕ ਵਿਅਕਤੀ ਖੜਾ ਹੋਣ ਦੇ ਕਾਰਨ ਉਹਨਾਂ ਨੂੰ ਸ਼ੱਕ ਪਿਆ। ਉਹਨਾਂ ਨੇ ਆਪਦੀ ਲਾਇਸੈਂਸੀ ਰਿਵਾਲਵਰ ਦੇ ਨਾਲ ਹਵਾਈ ਫਾਇਰ ਕੀਤੇ ਤੇ ਚੋਰ ਉੱਥੋਂ ਆਪਣੀ ਕਾਰ ਛੱਡ ਕੇ ਖੇਤਾਂ ਦੇ ਵਿੱਚ ਦੀ ਭੱਜ ਗਏ। ਹੋਰ ਗੱਲਬਾਤ ਕਰਦੇ ਆ ਦੁਕਾਨ ਦੇ ਮਾਲਕ ਤਰਨਦੀਪ ਸਿੰਘ ਨੇ ਕੀ ਕਿਹਾ, ਤੁਸੀਂ ਵੀ ਦੇਖੋ ਸਾਦਿਕ ਤੋਂ ਸਾਡੀ ਖਾਸ ਰਿਪੋਰਟ। ਕੀ ਨਾਮ ਆ ਤੁਹਾਡਾ ਜੀ ਤੇ ਕਿਵੇਂ ਰਾਤ ਜਿਹੜੀ ਘਟਨਾ ਵਾਪਰੀ, ਕਿਸ ਤਰ੍ਹਾਂ ਹੋਈ ਹੈ ਜੀ?
ਤਰਨਜੀਤ ਹੈ ਜੀ ਮੇਰਾ ਨਾਮ।
ਹੂੰ
ਮੈਂ ਕੈਮਰੇ ਵੇਖੇ, ਕੈਮਰੇ ਖੁੱਲੇ ਨਾ ਤੇ ਅਸੀਂ ਆ ਕੇ ਗੇੜਾ ਮਾਰਨ ਤੇ ਉਦੋਂ ਇੱਕ ਬੰਦਾ ਅਸੀਂ ਦੇਖਿਆ ਇੱਥੋਂ ਭੱਜਦਾ।
ਹੂੰ ਕਿੰਨੇ ਵਜੇ ਦਾ ਟਾਈਮ ਸੀਗਾ ਜੀ?
ਦੋ ਵਜੇ ਦਾ ਜੀ।
ਤੁਹਾਡੀ ਦੁਕਾਨਾਂ ਤੇ ਪਹਿਲਾਂ ਵੀ ਇੱਧਰਲੇ ਪਾਸੇ ਕਈ ਵਾਰੀ ਚੋਰੀਆਂ ਹੋਈਆਂ?
ਹਾਂ, ਦੋ ਵਾਰੀ ਪਹਿਲਾਂ ਹੋ ਗਈ ਹੈ ਜੀ।
ਹੂੰ ਤੀਜੀ ਵਾਰੀ ਹੁਣ ਘਟ ਹੂੰ।
ਆਹ ਤੀਜੀ ਵਾਰ ਚੋਰੀ ਹੈ ਜੀ।
ਜਦੋਂ ਤੁਹਾਨੂੰ ਪਤਾ ਲੱਗਿਆ, ਕਿੰਨੇ ਵਜੇ ਦਾ ਸਮਾਂ ਸੀ? ਤੁਸੀਂ ਕਹਿ
ਦੋ ਵਜੇ ਦਾ ਸਮਾਂ ਸੀਗਾ, ਦੋ ਵਜੇ ਮੈਂ ਆ ਗਿਆ ਸੀਗਾ ਇੱਥੇ।
ਅੱਛਾ, ਕਿੰਨੇ ਕੁ ਜਾਣੇ ਸੀ ਇੱਥੇ ਉਹ ਜੋ ਚੋ-
ਇੱਕ ਜਾਣੇ ਸਾਨੂੰ ਤਾਂ ਇੱਕ ਜਾਣੇ ਦਿਸਿਆ ਬਸ।
ਫਿਰ ਉਹਨੂੰ ਕਿਸ ਤਰ੍ਹਾਂ ਭਜਾਇਆ ਤੁਸੀਂ?
ਭਾਈ ਫਾਇਰ ਹੀ ਕੱਢੇ, ਉਹਦੇ ਮਗਰ ਭੱਜ ਲਏ ਅਸੀਂ ਤੇ ਉਹ ਬਸ ਵਾਹਣ 'ਚ ਵੜ ਗਿਆ ਮੋਟਰਸਾਈਕਲ ਤੇ ਉਹਦੇ ਕਾਰਨ ਨਿਕਲ ਗਿਆ ਬਸ।
ਹੂੰ ਹੂੰ
ਮੁੜ ਕੇ ਗੱਡੀ ਕੰਨੀ ਆਉਣ ਲੱਗਿਆ ਤੇ ਫੇਰ ਅਸੀਂ
ਇਹ ਗੱਡੀ ਛੱਡ ਕੇ ਭੱਜ ਗਏ?
ਹਾਂ, ਅਸੀਂ ਆਏ ਸੀ ਨਾ ਮੋਟਰਸਾਈਕਲ ਤੇ।
ਬਈ ਹੋ ਸਕਦਾ ਗੱਡੀ ਹੋਰ ਹੋਵੇ ਜਾਂ ਤਾਂ।